ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਆਪਾਂ ਕਬੂਤਰਾਂ ਨੂੰ ਨਵਾਉਂਦੇ ਆ। ਇਹ ਆਹ ਦੇਖਦੇ ਆ ਪਾਊਡਰ ਜਿਹਾ ਟਿੱਕਲ, ਇਹਨੂੰ ਪਾਉਂਦੇ ਆ ਬਾਲਟੀ 'ਚ, ਉੱਤੋਂ ਪਾਉਂਦੇ ਆਪਾਂ ਪਾਣੀ। ਇੱਕ ਪਾਣੀ ਦਾ ਕੱਪ ਇਹ 'ਚ ਪਹਿਲਾਂ ਪਾ ਹੀ ਲੈਂਦੇ ਆ। ਨੁੰਨਾ ਆਉਂਦਾ ਪਤਾ ਨਹੀਂ ਯਾਰ, ਉੱਪਰ ਤਾਂ ਹਜੇ ਕੋਠੇ ਤੇ ਚੜਿਆ ਨੀਗਾ। ਤੇ ਆ ਜਾਲ 'ਚ ਪਾਉਂਦੇ ਆ ਆਪਾਂ ਪੱਠੇ ਸਾਰੇ ਜਿੰਨੇ ਵੀ ਬਾਜੀ ਛੱਡਣੇ ਆ। ਇਹਨੂੰ ਮੈਂ ਖੋਲ ਕੇ ਸੁੱਟਦਾ ਵਿੱਚ। ਲਓ ਵੀ ਬਾਈ, ਆਹ ਆਪਾਂ ਪਾ ਲਿਆ ਇਹ 'ਚ ਪਾਊਡਰ ਜਿਹਾ, ਪਾਊਚ ਜਿਹਾ ਸਾਰਾ ਹੀ ਪਾਤਾ, ਖਾਲੀ ਹੋ ਗਿਆ। ਠੀਕ ਹੈ ਜੀ, ਇਹਨੂੰ ਆਪਾਂ ਸੁੱਟ ਦਿੰਦੇ ਹਾਂ। ਉਹ ਚੱਕੋ ਜਾਂਦਾ। ਇਹ ਬਾਲਟੀ ਨੂੰ ਹੁਣ ਆਪਾਂ ਕਰ ਲੈਂਦੇ ਹਾਂ ਪੌਣੀ, ਪੌਣੀ ਭਰ ਲੈਂਦੇ ਹਾਂ ਤੇ ਡਬੋ ਡਬੋ ਸਾਰੇ ਜਾਲ 'ਚ ਪਾ ਦਿੰਦੇ ਹਾਂ। ਫਿਰ ਕੋਈ ਹੋਰ ਕੰਮ ਕਰਾਂਗੇ, ਜੋ ਸੁੱਕ ਕੇ ਦਾਣੇ ਪਾ ਦਾਂਗੇ। ਚੱਕੋ, ਝੱਗ ਬਣਨ ਲੱਗ ਗਈ ਨਾ। ਲਓ ਵੀ ਬਾਈ, ਨੁੰਨੇ ਨੂੰ ਤਾਂ ਉਡੀਕ ਲਿਆ, ਉਹ ਤਾਂ ਹਜੇ ਨਹੀਂ ਆਉਂਦਾ। ਤੇ ਓਨਾ ਟਾਈਮ ਫਿਰ ਮੈਂ ਹੀ ਸ਼ੁਰੂਆਤ ਕਰਦਾ, ਫੋਨ ਰੱਖ ਦਿੰਨੇ ਆ। ਠੀਕ ਆ, ਤੇ ਮਿੰਟੋ ਮਿੰਟ ਹੀ ਨਵਾ ਕੇ ਤੇ ਇਹਦੇ ਚ ਪਾ ਦਈਏ ਤੇ ਫਿਰ ਤੁਹਾਨੂੰ ਦਿਖਾਉਣਾ ਮੈਂ। ਠੀਕ ਆ, ਸਾਰੇ ਨਾਲੇ ਕਰਾਂਗੇ ਖੁੱਡਿਆਂ ਦੀ ਅੱਜ ਸਫਾਈ। ਲਓ ਵੀ ਬਾਈ, ਆਹ ਨਵਾਤੇ ਸਾਰੇ ਜਾਨਵਰ, ਆਹ ਦੇਖ ਲਓ। ਬਾਕੀ ਇਹਨਾਂ ਨੂੰ ਹੁਣ ਖੁੱਡੇ 'ਚ ਛੱਡ ਕੇ ਨਾ, ਖੁੱਡੇ ਦੀ ਪਹਿਲਾਂ ਕਰਦੇ ਆ ਸਫਾਈ। ਆਹ ਦੇਖੋ ਇੱਧਰ, ਆਹ ਰਹਿ ਗਏ ਵੱਡੇ ਜਾਨਵਰ। ਇੱਥੋਂ ਕਰਦੇ ਆ ਪਹਿਲਾਂ ਸਫਾਈ, ਕੂੜਾ ਕਚਰਾ ਬਾਹਰ ਕੱਢ ਕੇ, ਤੇ ਫਿਰ ਇਹ ਵੱਡੀਆਂ ਕਬੂਤਰੀਆਂ ਰਹਿ ਗਈਆਂ, ਇਹਨਾਂ ਨੂੰ ਹੀ ਨਵਾ ਦਾਂਗੇ। ਓਕੇ ਜੀ, ਪਹਿਲਾਂ ਇਹ ਕੰਮ ਨਿਬੇੜ ਦਈਏ ਕਚਰੇ ਵਾਲਾ, ਨਾਲੇ ਜਿਹੜੀਆਂ ਵਿੱਚ ਇਹਨਾਂ ਜੂਆਂ ਜਾਂ ਹੋਣਗੀਆਂ ਸਾਰੀਆਂ ਜਾਣਗੀਆਂ ਰੂੜੀ ਤੇ ਸਿੱਟ ਆਵਾਂਗੇ ਬਾਅਦ ਚ ਕਚਰਾ ਸਾਰਾ। ਥੱਲੇ ਵੀ ਪਿਆ ਕੁੱਕੜਾਂ ਵਾਲਾ, ਬਾਕੀ ਬਚਿਆ ਖੁਚਿਆ। ਉਹ ਕਿਵੇਂ ਬੈਠੀ ਲੈ। ਇੱਕ ਤਾਂ ਚੈੱਕ ਕਰਦੇ ਇਹਨਾਂ ਦੇ ਆਂਡੇ ਤਾਂ ਨਹੀਂ ਬਣੀ ਜਾਂਦੇ। ਆਂਡੇ ਗਈ ਨਾ ਸੱਚ ਬੱਚੇ। ਇੱਧਰ ਹੋ ਮਾੜਾ ਜਿਹਾ। ਇਹ ਵਾਕਈ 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 ਆ ਚੱਕ ਲਗੇ ਕਰੰਡੀ। ਓਹੋ, ਆ ਕਿੱਧਰ ਫਸਾਈ ਵੀ ਆ, ਬੜੀ ਆਂਡੀ ਫਸਾਤੀ ਯਾਰ, ਪਤਾ ਨਹੀਂ ਕਿਹਨੇ ਲੈ। ਲਓ ਜੀ, ਕਰ ਦਗੇ ਸਫਾਈਆਂ। ਪਰਲੇ ਖੁੱਡੇ 'ਚ ਹਜੇ ਨਹੀਂ ਕਰਦੇ ਆਪਾਂ ਸਫਾਈ, ਕਿਉਂਕਿ ਉਧਰ ਨਾ ਬੱਚੇ ਬੁੱਚੇ ਜੇ ਕੱਢੇ ਵੇ ਆ ਬਾਈ, ਤਾਂ ਕਰਕੇ ਕਾਹਨੂੰ ਐਵੇਂ ਤੰਗ ਕਰਨਾ, ਵੱਡਾ ਕਬੂਤਰ ਵੀ ਕੋਈ ਨਿਕਲ ਸਕਦਾ ਵਾ। ਇਕੱਲੇ ਇੱਧਰ ਕਰ ਦਿੰਨੇ ਆ, ਕਿਉਂਕਿ ਪੱਠੇ ਪੁੱਠੇ ਆਪਾਂ ਫਿਰ ਬਾਜੀ ਛੱਡਣੇ ਆ।
ਨਾਲੇ ਤੰਗ ਨਾ ਹੋਣਗੇ। ਆ ਜੂਆਂ ਜਾਂ ਤਾਂ ਸਾਰੀਆਂ ਹੁਣੀ ਉੱਡ ਜਾਣਗੀਆਂ ਇਹਨਾਂ ਦੀਆਂ ਧੁੱਪੇ। ਲਓ ਵੀ ਬਾਈ, ਕਰੋ ਚੈੱਕ ਸਫਾਈ ਫਿਰ, ਠੀਕ ਹੈ ਜੀ। ਤੇ ਬਾਕੀ ਯਾਰ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ, ਯਾਰ ਟਾਈਮ ਬਹੁਤ ਲੱਗਦਾ ਮਿਹਨਤ ਕਰਨ ਤੇ, ਠੀਕ ਆ। ਮੈਂ ਤੁਹਾਨੂੰ ਮਿੰਟੋ ਮਿੰਟ ਹੀ ਦਿਖਾ ਦਈਦਾ, ਵੀਡੀਓ ਨਾ ਟਾਈਮ ਲਈ ਰੋਕ ਦਈਦੀ ਆ। ਆਹ ਦੇਖੋ ਇੱਧਰ ਸਫਾਈ, ਠੀਕ ਹੈ ਜੀ। ਆਂਡੇ ਉਂਡੇ ਉਵੇਂ ਹੀ ਰੱਖਤੇ, ਜਿਹਨੇ ਬਹਿਣਾ ਬਹਿ ਜੂਗੀ ਆਪੇ। ਉੱਧਰ ਜਿਹੜਾ ਪਿਆ ਸੀ ਚੀਨੇ ਕੋਲ ਉਹ ਵੀ ਰੱਖਤਾ ਉਵੇਂ। ਤੇ ਬਾਕੀ ਹੁਣ ਜਿਹੜੀਆਂ ਕਬੂਤਰੀਆਂ ਰਹਿ ਗਈਆਂ ਉਹਨਾਂ ਨੂੰ ਨਵਾਵਾਂਗੇ ਹੁਣ ਜਦੋਂ 5-10 ਮਿੰਟ ਬਾਅਦ, ਉਦੋਂ ਨੂੰ ਹੋ ਸਕਦਾ ਨੂੰ ਨਾ ਆ ਜਾਵੇ। ਇਹਨਾਂ ਨੂੰ ਫਿਰ ਅੰਦਰ ਛੱਡ ਦਾਂਗੇ ਤੇ ਉਹਨਾਂ ਨੂੰ ਨਵਾ ਦਾਂਗੇ, ਠੀਕ ਹੈ ਜੀ। ਲਓ ਵੀ ਬਾਈ, ਉਹਨਾਂ ਟਾਈਮ ਨਾ ਵੱਡੇ ਜੋੜਿਆਂ ਲਈ ਨਾ ਰੂੜੀ ਕੁੱਟ ਦਈਏ। ਆਹ ਦੀ ਪਈ ਸਾਰੀ, ਤੇ ਕੁਛ ਇੱਕ ਆਹ ਗਮਲਾ ਤੇ ਕੂੰਡਾ, ਸਾਰੀਆਂ ਚੀਜ਼ਾਂ ਦੀ ਬਣਾ ਦੇਣੀ ਰੂੜੀ ਅੱਜ। ਆਹ ਲਿਆਂਦਾ ਆਪਾਂ ਪੱਥਰ ਜਿਹਾ, ਇਹਦੇ ਉੱਤੇ ਰੱਖ ਕੇ ਸਾਰੇ ਕੁੱਟ ਕੁੱਟ ਦਿੰਦੇ ਆ। ਤੇ ਦੇਸੀ ਵੀ ਲਿਆਂਦੀ ਆ ਦੀ ਬਈ, ਚੱਕੋ ਇਹ ਕੁੱਟ ਦਈਏ, ਇਹ ਫਿਰ ਤੁਹਾਨੂੰ ਮਿਲਦੇ ਆ। ਲਓ ਵੇ ਮਿੱਤਰੋ, ਕੁਛ ਕੁ ਕੁੱਟ ਕੇ ਆਪਾਂ ਅੰਦਰ ਛੱਡਤੀ ਆ ਤੇ ਕੁਛ ਕੁ ਇੱਧਰ ਹੈਪੀ ਬਾਈ ਆਇਆ ਵਾ, ਐਵੇਂ ਆ, ਠੀਕ ਹੈ ਜੀ। ਆਹ ਦੇਖੋ ਇੱਧਰ ਬੱਚੇ ਬੁੱਚੇ, ਹੁਣ ਇਹ ਵੱਡੇ ਕਬੂਤਰ ਜਦੋਂ ਬੱਚੇ ਕੱਢਦੇ ਆ ਨਾ, ਉਦੋਂ ਇਹ ਮਿੱਟੀ ਚੋਂ ਕੈਲਸ਼ੀਅਮ ਕੁਲਸ਼ੀਅਮ ਜਿਹੜੀ ਕਮੀ ਹੁੰਦੀ ਉਹ ਪੂਰੀ ਕਰਨ ਲਈ ਇਹੋ ਜਿਹੀ ਪਿੱਲੀ ਇੱਟ ਉੱਟ ਭਾਲਦੇ ਆ। ਤੇ ਉਹ ਆਪਾਂ ਤੁਹਾਡੇ ਸਾਹਮਣੇ ਕੁੱਟ ਕੇ ਇਹਨਾਂ ਨੂੰ ਸਿੱਟਤੀ ਆ, ਤੇ ਬਾਕੀ ਖਾ ਖੂ ਲੈਣਗੇ ਆਪੇ, ਇਹਨਾਂ ਨੂੰ ਚਿੰਤਾ ਵਾ ਹੁਣ। ਬੱਚੇ ਬੁੱਚੇ ਕਾਫੀ ਆ ਕੱਢੇ ਵੇ, ਉਹ ਤੁਹਾਨੂੰ ਵੱਡੇ ਹੋਇਆਂ ਤੋਂ ਦਿਖਾਵਾਂਗੇ, ਬਾਹਲਾ ਨਹੀਂ ਦਿਖਾਉਂਦੇ। ਤੇ ਕੁੱਟਦੇ ਆ ਜਿੰਨੇ ਵੀ ਹੁਣ ਗਮਲੇ ਗੁਮਲੇ ਕੂੰਡੇ ਕਾਂਡੇ ਪਏ ਸਾਰਿਆਂ ਦਾ ਚੂਰਾ ਚੂਰਾ ਕਰ ਦੇਣਾ। ਲਓ ਮਿੱਤਰੋ, ਨੁੰਨਾ ਆਇਆ ਹੁਣ ਤੇ ਤੁਹਾਨੂੰ ਟਾਈਮ ਦੱਸ ਦਿੰਨੇ ਆ। ਜਾਂ ਨੂੰ ਮੈਂ 9 ਵਜੇ ਦਾ ਕਿਹਾ ਹੋਇਆ ਬਾਈ, 11:15 ਆਇਆ, 11 ਵੱਜ ਗਏ ਤੇ ਬਾਈ ਹੁਣੀ ਉੱਠਿਆ ਇਹ।
ਆਹ ਝੂਠ 11 ਵੱਜ ਗਏ।
ਚੱਲ ਕੰਮ ਤੇ ਜਾਣ ਲੱਗ ਗਏ, ਇਹ ਇਹਦੀ ਗੱਲ ਨਾਲ ਹੀ ਐਗਰੀ ਆ। ਤੇ ਪਰ ਬੰਦਾ ਯਾਰ ਕਹਿ ਤਾਂ ਦੇਵੇ ਮੈਂ 2 ਘੰਟੇ ਨੂੰ ਆਉਂਗਾ, ਨਹਾ ਨੂਹ ਕੇ ਆਉਂਗਾ।
ਅੱਖਾਂ ਸਜਾਈ ਫਿਰਦਾ ਰੁੱਸਿਆ ਐਤਵਾਰ ਦਾ।
ਆਏ ਆ ਬਾਈ ਯਾਰ ਐਤਵਾਰ ਨੂੰ ਦੇਖ ਲੈ ਯਾਰ, ਅੱਜ ਤਾਂ ਛੁੱਟੀ ਕਿ ਨਹੀਂ ਐਤਵਾਰ ਦੀ?
ਪਤਾ ਨਹੀਂ ਭੈਣ ਦੀ।
ਆ ਫੋਨ ਲਾ ਕੇ ਪੁੱਛੋ ਯਾਰ। ਆਹ ਦੇਖ ਲਓ, ਮੈਂ ਤੇ ਹੈਪੀ ਲੱਗੇ ਵੇ ਆ ਬਾਈ ਯਾਰ, ਬਹੁਤ ਟਾਈਮ ਹੋ ਗਿਆ, ਕਬੂਤਰ ਵੀ ਉਧਰੋਂ ਸੁੱਕ ਕੇ ਨਵਾਏ ਵੇ ਯਾਰ।
ਨਹੀਂ, ਇਹ ਚ ਕਿਹੜਾ ਟਾਸਕ ਆ?
ਜਾਂ ਉਹਨਾਂ ਨੂੰ ਛੱਡੀ ਵਿੱਚ
ਬਾਰੀ ਖੋਲਦੇ ਆਪੇ ਵਿੱਚ ਜਾਣਗੇ।
ਤੇ ਉਹ ਕਬੂਤਰੀਆਂ ਫੜ ਕੇ ਨਵਾ ਨਵਾ ਕੇ ਪਾਉਣੀਆਂ ਨਾ। ਚਲ ਆ ਆਪਾਂ ਕਰਦੇ ਹਾਂ ਉਹਨਾਂ ਟਾਈਮ ਹੈਪੀ ਕੁੱਟਦਾ ਰੂੜੀ, ਉਦੋਂ ਨੂੰ ਮੇਜਰ ਵੀ ਆ ਜਾਊਗਾ। ਉੱਠ ਫਿਰ,
ਤੇ ਮੈਂ ਤੈਨੂੰ ਦੱਸ ਦਿੰਦਾ, ਮੈਂ ਇੱਕ ਭੈਣ ਚੋਂ ਪਿੰਜਰਾ ਚੱਕ ਲਿਆਉਂਦਾ।
ਪਿੰਜਰੇ 'ਚ ਲੋੜ ਹੀ ਨਹੀਂ, ਇਹਦਾ ਸੁੱਕ ਕੇ ਹੁਣ ਆਇਆ ਕਰਾਂ ਦੀ। ਉੱਠ ਫਿਰ, ਸ਼ੇਰ ਬਣ ਕਰਾਂ ਦੀ। ਇਹਨਾਂ ਨੂੰ ਵਿੱਚ ਛੱਡ ਦੇ ਕਬੂਤਰੀਆਂ ਨਹਾ ਨਹਾ ਕੇ।
ਕੱਟ ਲਿਆ ਕਰ। ਨਹੀਂ ਭੈਣ ਦੀ ਡੰਗ ਹੋ ਗਿਆ।
ਓਏ ਆਇਆ ਪਰੌਠੇ ਦਿੰਨੇ ਤੈਨੂੰ। ਹੈਲੋ ਇੱਧਰ, ਹਾਂ ਖੋਲ ਲੈ, ਖੋਲ ਲੈ ਫਿਰ, ਤਾਂ ਹੈਂਡਲ ਜੇ ਤੋਂ ਫੜ ਲਾ।
ਲੈ ਜੂਗਾ ਇੱਥੋਂ। ਮੈਂ ਕਹਾਂ ਤੈਨੂੰ ਕਹਿ ਰਹੀ ਮੈਂ ਕੰਧ ਟੱਪ ਕੇ ਜਾ ਕੇ।
ਓਏ ਇੱਧਰ ਕੰਧਾਂ ਟੱਪੀ ਜਾਂਦੇ ਤੁਸੀਂ ਵੀਡੀਓ 'ਚ, ਇੱਧਰ ਹੈਲੋ। ਲਓ ਵੀ ਬਾਈ, ਇਹ ਕੰਮ ਹੈਪਾ ਕਰਨ ਲੱਗਾ ਹੁਣ। ਛੱਡ ਦੇ, ਛੱਡ ਦੇ ਇੱਧਰਲੀ ਹਾਰੇ।
ਚਲੋ ਵੀ ਚਲੋ ਵੀ ਚਲੋ, ਚਲੋ ਵੀ ਚਲੋ ਵੀ ਚਲੋ ਚਲੋ ਚਲੋ, ਨੀਵਾਂ ਕਰ ਦੇ।
ਅਰੇ ਚਾਹ ਤਾਂ ਮੰਗਾ ਯਾਰ।
ਜਾਓ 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 ਵੀ ਜਾਓ, ਜਾਈ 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 ਜਾਈ।
ਉਹ ਤੇਰੀ ਕੱਪੜਾ ਲਾਤਾ।
ਓਕੇ, ਤਬਾਹੀ ਠਾਤੀ ਲੈ ਇਸ ਗੱਲੋਂ ਤਾਂ। ਹੋਰ ਲਓ ਜੀ, ਆ ਲੈ
ਉਮਰ ਖੁਰਕ ਲੜੀ ਜਾਂਦੀ।
ਉਹ ਫੜ ਹੁਣ ਫਿਰ। ਹੋਰ 2 ਨੰਬਰ ਕਬੂਤਰੀ ਲਾਲ ਸਰੀ। ਓਹੋ ਹੂੰ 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 ਆਏ ਨਵਾ ਟਕਾ ਕੇ ਡਬੋ ਡਬੋ ਦੇ ਪੱਲੇ ਜੀ।
ਬਸ ਨਿਕਲ ਗਏ ਲੈ। ਜਾਣੀ ਕਿ ਇੱਕ ਵਾਰੀ ਤਾਂ ਹੱਥ ਮਾਰ ਦਿੰਦੇ ਕੰਨੀਆਂ ਤੇ।
ਬਾਈ ਆਹ ਦੇਖ ਲਓ ਹੁਣ ਦੀਪ ਵੀ ਇੱਧਰ ਝਾਕੀ ਮਾੜਾ ਜਿਹਾ।
ਦਾਦੂ ਦਾਦੂ ਦੀਪ ਨਹੀਂ ਦਾਦੂ।
12 ਵਜੇ ਆ ਗਿਆ ਬਾਈ ਇਹ ਵੀ। ਇਹ ਕੋਈ ਟਾਈਮ ਹੁੰਦਾ ਯਾਰ ਆਉਣ ਦਾ ਯਾਰ? ਬਈ ਹਾਜ਼ਰੀ ਇੱਧਰ ਗੱਲ ਸੁਣ ਲੈ, 7 ਵਜੇ ਲੱਗਦੀ। ਇੱਧਰ ਝਾਕੀ, ਇੱਧਰ ਦੇਖੀ, 7 ਵਜੇ ਹਾਜ਼ਰੀ ਲੱਗਦੀ ਹੈ। ਕੋਈ ਟਾਈਮ ਆ ਯਾਰ ਤੁਹਾਡੇ ਆਉਣ ਦਾ ਯਾਰ?
ਪੰਜਾਂ ਬੰਦਿਆਂ ਤੋਂ ਹਾਜ਼ਰੀ ਵੀ ਨਹੀਂ ਭਰੀ ਜਾਂਦੀ।
ਉਹੀ ਤਾਂ ਗੱਲ ਆ ਯਾਰ, ਕਰਨਾ ਕੀ ਆ ਕੇ ਬਸ ਬਹਿਣਾ ਹੀ ਆ, ਕੋਈ ਕੰਮ ਨਹੀਂ। ਕੰਮ ਤਾਂ ਤੁਹਾਡੇ ਸਾਹਮਣੇ ਮੈਂ ਆਪ ਕਰਦਾ।
ਚਾਹ ਮੈਂ ਤੈਨੂੰ ਚਾਹ ਕਹੀ ਜਾਂਦਾ ਵਾ।
ਚਾਹ ਪਿਆ ਦਨੇ, ਦੋ ਕਬੂਤਰ ਹੈਗੇ ਡਬੋ ਕੇ ਪਰੇ ਕਰ ਯਾਰ।
ਆਹ ਦੇਖ, ਇਹੋ ਜਿਹੇ ਆ ਉਹਦੇ ਕੋਲੇ।
ਲਓ ਮਿੱਤਰੋ, ਗ੍ਰੈਂਡ ਐਂਟਰੀ ਪਾਪਾ ਗੋਰਾ ਜੀ। ਇੰਨੀ ਕੀ ਕੁੱਟੀ ਯਾਰ,
ਜ਼ਹਿਰ ਲਾ ਕੇ ਕੁੱਟੂਗਾ।
ਦਿਲ ਯਾਰ ਲਾਉਂਦੇ ਨਹੀਂ ਨਾ, ਹਥਿਆਰ ਤਾਂ ਬਹੁਤ ਆ ਲੈ, ਦਿਲ ਨਹੀਂ ਲਾਉਂਦੇ ਬਸ।
ਹੈ ਕਹਾਣੀ ਚੱਲ।
ਪ੍ਰਸ਼ਾਦ ਸੀਗਾ ਉਹਨਾਂ ਕ। ਓਏ ਆ ਜਾਓ ਯਾਰ ਕੁੱਟੋ। ਹੈਲੋ, ਇਕੱਠ ਕਰਕੇ ਖੜ ਗਏ ਆ
ਓਏ ਉਹ ਕਬੂਤਰ ਬੈਠਾ ਪੁੱਛ ਲੈ ਜੇ ਗਾਂ ਗੱਲ ਬਣਦੀ ਆ ਇਹ ਫਿਰ ਡਾਕਟਰ ਨੂੰ।
ਨੰਨੇ। ਓਏ ਆ ਜਾਓ, ਮੈਂ ਚਾਹ ਲਿਆਉਣਾ ਫਿਰ। ਇੱਕ ਨਵਾਂ ਪਲੇਅਰ ਹੋਰ ਆ ਗਿਆ ਗੋਰੀ, ਚੱਕ ਇਧਰ।
ਉਹਨਾਂ ਨੇ ਦੀਵੇ ਦੰਦ ਦੇਖ ਕੇ ਮੋੜਦਾ।
ਹੋਰ ਕਿਵੇਂ ਆ? ਠੀਕ ਆ।
ਮੈਂ ਨਾਤਾ ਹੈ।
ਲਓ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਮਿੱਤਰੋ ਹੈਪੀ ਹੁਣੀ ਤਾਂ ਹਜੇ ਵੀ ਲੱਗੇ ਵੇ, ਵੱਡੇ ਕਬੂਤਰਾਂ ਵੀ ਨਵਾ ਕੇ ਪਾਈਆਂ ਹੋਈਆਂ ਸੀਗੀਆਂ ਸਾਰੇ ਜਣੇ। ਉਹ ਉੱਪਰ ਤੁਹਾਨੂੰ ਮੈਂ ਦਿਖਾਉਂਦਾ, ਇੱਕ ਮਿੰਟ ਰੁਕੋ, ਇੱਧਰ ਦੀ ਜ਼ੂਮ ਕਰਕੇ। ਇਹ ਉਹ ਬੈਠੇ ਆ, ਉਹਦੇ ਆਹ ਦੇ ਬੈਠੇ।